ਬਿੱਲ ਹੈ, ਉਹ ਪੰਜਾਬ ਸਰਕਾਰ ਕਿਉਂ ਨਹੀਂ ਲੈ ਕੇ ਆਉਂਦੀ? ਹੁਣ ਇਹਨਾਂ ਨੇ ਕਹਿਤਾ ਕਿ MSP ਤੋਂ ਘੱਟ ਜਿਹੜਾ ਖਰੀਦੂਗਾ, ਉਹਨੂੰ 3 ਸਾਲ ਦੀ ਸਜ਼ਾ ਦੀ ਤਜਵੀਜ਼ ਹੈ। ਪਹਿਲੀ ਗੱਲ ਤਾਂ ਸੈਂਟਰ ਜੇ MSP ਤੋਂ ਹੀ ਮੁੱਕਰ ਗਿਆ, ਜਿਹੜਾ ਕਿ ਉਹਨਾਂ ਦੀ ਸ਼ੰਕਾ ਹੈਗੀ ਹੈ, ਉਹਨਾਂ ਦੀ ਮਨਸ਼ਾ ਹੈਗੀ ਹੈ, ਜੇ MSP ਤੋਂ ਹੀ ਮੁੱਕਰ ਗਿਆ, ਫਿਰ ਘੱਟ ਵੱਧ ਦਾ ਕੀ ਹੈ? ਨੰਬਰ 2 ਤੇ ਜੇ ਸੈਂਟਰ ਨੇ ਕਹਿਤਾ, ਸੈਂਟਰ ਦੀਆਂ ਏਜੰਸੀਆਂ ਨੇ, ਸਾਨੂੰ ਤਾਂ ਇੰਨਾ ਕੁ ਚਾਹੀਦਾ ਜੀ, ਬਾਕੀ ਨਹੀਂ ਅਸੀਂ ਖਰੀਦਦੇ। ਪ੍ਰਾਈਵੇਟ ਪਲੇਅਰ ਕਹਿੰਦਾ ਮੈਂ ਵੀ ਨਹੀਂ ਖਰੀਦਦਾ, ਫਿਰ ਜਿਹੜੀ ਫਸਲ ਬਚ ਗਈ ਉਹਨੂੰ ਕੌਣ ਚੱਕੂਗਾ ਜੀ? ਉਹ ਕਿੱਥੇ ਵੇਚੂਗਾ ਕਿਸਾਨ? ਤੇ ਪੰਜਾਬ ਸਰਕਾਰ MSP ਦਾ ਬਿੱਲ ਲੈ ਕੇ ਆਵੇ। ਅੱਜ ਵੀ ਸਾਡੇ ਜਿਹੜੇ MLA ਨੇ, ਉਹਨਾਂ ਨੇ ਇਸ ਗੱਲ ਤੇ ਵਾਕਆਊਟ ਕੀਤਾ ਕਿ ਪੰਜਾਬ ਸਰਕਾਰ ਗਾਰੰਟੀ ਕਰੇ ਕਿ ਜਿਹੜੀ ਫਸਲ ਬਚ ਗਈ ਸਰਕਾਰ ਜਿਹੜੀ ਸੈਂਟਰ ਦੀਆਂ ਏਜੰਸੀਆਂ ਦੇ ਖਰੀਦਣ ਤੋਂ ਬਾਅਦ, ਉਹਨੂੰ ਅਸੀਂ ਚੱਕਾਂਗੇ, ਨਾਲ ਖਰੀਦ ਦੀ ਗਾਰੰਟੀ ਵੀ ਦੇਵੇ ਕਿ ਅਸੀਂ ਇੱਕ ਇੱਕ ਦਾਣਾ, ਪੰਜਾਬ ਸਰਕਾਰ ਆਪਣੀ MSP ਲਾਗੂ ਕਰੇ। ਤੇ MSP ਤੇ ਕਣਕ ਤੇ ਝੋਨਾ ਕਰਤੇ, ਮਾਲਵੇ ਦੇ ਵਿੱਚ ਕਪਾਹ ਤੇ ਨਰਮਾ ਰੁਲ ਰਿਹਾ। ਕੀ ਪੰਜਾਬ ਸਰਕਾਰ ਉਹਨਾਂ ਨੂੰ ਕਿਸਾਨ ਨਹੀਂ ਸਮਝਦੀ? ਜਾਂ ਉਹ ਕਪਾਹ, ਨਰਮਾ, ਮੱਕੀ ਵਗੈਰਾ ਉਹ ਫਸਲਾਂ ਨਹੀਂ ਸਮਝਦੀ ਉਹਨਾਂ ਨੂੰ? ਸੋ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਨਾ ਕਰਨ ਇਹ ਕਿ ਪਤਾ ਨਹੀਂ ਅਸੀਂ ਕੱਲ ਜਿਹੜਾ ਬਿੱਲ ਪਾਸ ਹੋ ਗਿਆ ਤੇ ਅਸੀਂ ਹੀਰੋ ਬਣ ਗਏ, ਪੰਜਾਬ ਦਾ ਰਾਖਾ, ਪਤਾ ਨਹੀਂ ਕੀ ਟਾਈਟਲ ਦੇ ਰਹੇ ਨੇ ਜਿਹੜੇ ਕਾਂਗਰਸੀ ਨੇ, ਲੱਡੂ ਵੰਡ ਰਹੇ ਨੇ ਪੰਜਾਬ ਦੇ ਕਿਸਾਨ।